ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜੀ ਮੇਰੇ ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ 'ਚ, ਜਿੱਥੇ ਕਿ ਰਾਣੀ ਸਦਾ ਕੌਰਨੀ ਜੀ ਦਾ ਜਿਹੜਾ ਕਿਲ੍ਹਾ ਸੁਸ਼ੋਭਿਤ ਕੀਤਾ ਗਿਆ ਹੈ ਪਰਿਵਾਰ ਵੱਲੋਂ, ਜਿਹੜਾ ਇੱਕ ਸਰਦਾਰਾਂ ਦਾ ਪਰਿਵਾਰ ਹੈਗਾ। ਤੇ ਇਹ
ਯਾਦਗਾਰੀ ਰਾਣੀ ਸਦਾ ਕੌਰ ਕਿਲ੍ਹਾ ਜੀ।
ਬਾਕੀ ਇਹ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਹਨਾ, ਤਾਂ ਜੋ ਲੋਕਾਂ ਜਾਗਰੂਕ ਹੋ ਸਕਣ ਹਨਾ ਇਸ ਚੀਜ਼ ਬਾਰੇ। ਤੇ ਬਾਕੀ ਇਹ ਜਿਹੜਾ ਹੈਗਾ ਵਾ
ਇਹ ਸਮਾਗਮ ਰੱਖਿਆ ਗਿਆ ਜੀ।
ਰੱਖਿਆ ਗਿਆ ਹੈਗਾ ਇੱਥੇ, ਜਿਹੜਾ 19 ਜਨਵਰੀ 2025 ਨੂੰ ਦਿਨ ਬੁੱਧਵਾਰ ਸ਼ਾਮ, ਸਮਾਂ ਹੈਗਾ ਸਵੇਰੇ 11 ਵਜੇ ਤੋਂ 3 ਵਜੇ ਤੱਕ ਆ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ ਵਿਖੇ।
ਤੇ ਰਾਣੀ ਸਦਾ ਕੌਰ ਜੀ ਦੀ ਤਸਵੀਰ ਆ ਜੀ। ਉਦੋਂ ਜਿਹੜੇ ਇਹਨਾਂ ਦੇ ਧੀ ਹੋਇਆ ਮਹਾਰਾਣੀ ਮਹਿਤਾਬ ਕੌਰ, ਰਣਜੀਤ ਸਿੰਘ ਇਹਨਾਂ ਦੇ ਧਰਮ ਪਤਨੀ ਸੀ ਮਹਾਰਾਣੀ ਮਹਿਤਾਬ ਕੌਰ।
ਮਹਾਰਾਜਾ
ਇਹਨਾਂ ਦਾ ਬੇਟਾ ਹੋਇਆ ਮਹਾਰਾਜਾ ਸ਼ੇਰ ਸਿੰਘ। ਤੇ ਉਦੋਂ ਇਹ ਸਾਡੇ ਪਰਿਵਾਰ ਦਾ ਆ ਜਾਂਦਾ ਸਵਰਗਵਾਸੀ ਸਰਦਾਰ
ਸਤਪਾਲ ਸਿੰਘ ਲਾਲੀ।
ਤੇ
ਸਰਦਾਰ ਅਜੇਪਾਲ ਸਿੰਘ ਜਿਹੜੇ ਵੀਰੇ ਨੇ ਹੁਣ ਜਿਹੜੀ ਉਸਾਰੀ ਕਰਵਾਈ ਆ।
ਇਹ ਕਿਲ੍ਹੇ ਦੀ ਉਸਾਰੀ ਕਰਾਈ
ਸਾਡੇ ਪਿੰਡ ਲਈ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਆ। ਸਾਰਿਆਂ ਵੀਰਾਂ ਭੈਣਾਂ ਭਰਾਵਾਂ ਨੇ ਹੁੰਬ ਹੁੰਬਾ ਕੇ ਜ਼ਰੂਰ
ਆ ਹੈਗਾ ਜੀ ਉਹਨਾਂ ਦਾ ਕੁਰਸੀਨਾਮਾ। ਤੇ ਮਹਾਰਾਣੀ ਸਦਾ ਕੌਰ ਕਨ੍ਹਈਆ ਮਿਸਲ ਦੇ ਮੁਖੀ ਰਹੇ ਆ।
ਹਾਂਜੀ ਹਾਂ, ਤੇ ਬਾਕੀ ਰਾਣੀ ਜਿਹੜੀ ਸਦਾ ਕੌਰਨੀ ਜੀ ਆ ਹਨਾ, ਉਹਨਾਂ ਨੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੂੰ ਸੁਸ਼ੋਭਿਤ ਕੀਤਾ ਸੀਗਾ।
ਰਾਜ ਦਿਵਾਉਣ ਚ ਬਹੁਤ ਮਦਦ ਕਰੀ ਸੀ।
ਮਦਦ ਕਰੀ ਸੀ ਤੇ 34 ਜੰਗਾਂ ਲੜੀਆਂ ਤੇ 34 ਦੀਆਂ 34 ਜੰਗਾਂ ਜਿਹੜੀਆਂ ਹੈਗਾ ਫਤਿਹ ਕੀਤੀਆਂ ਸੀਗੀਆਂ।
ਹਾਂਜੀ।
ਤੇ ਆਜੋ ਦਿਖਾ ਦਿੰਦੇ ਆ ਗੇਟ। ਤੇ ਪਹੁੰਚਣਾ ਜ਼ਰੂਰ ਹੁੰਬ ਹੁੰਬਾ ਕੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੇ, ਤੇ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ।
ਗੇਟ ਬਹੁਤ ਜ਼ਿਆਦਾ ਹੈਵੀ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਨੇ ਵੀਰ ਜੀ ਅਜੇਪਾਲ ਸਿੰਘ ਜੀ, ਜਿਨ੍ਹਾਂ ਨੇ ਕਿ ਇਹ ਕਿਲ੍ਹੇ ਨੂੰ ਵੀ
ਕਿਲ੍ਹੇ ਦੀ ਉਸਾਰੀ ਕਰਾਈ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ, ਜਿਹੜਾ ਤੁਸੀਂ ਹਨਾ ਇਹ ਯਾਦਗਾਰੀ ਬਣਾਈ ਆ ਤੇ ਆਪਣੇ ਪਿੰਡ ਲਈ ਮਾਣ ਵਾਲੀ ਗੱਲ ਆ ਸਭ ਤੋਂ ਵੱਡੀ ਵੀਰੇ ਇਹ।
ਹਾਂਜੀ, ਇੰਨਾ ਉਪਰਾਲਾ ਕਰਿਆ, ਬਹੁਤ ਵੱਡਾ ਉਪਰਾਲਾ ਜੀ।
ਹਾਂ। ਕਿੰਨੀ ਤਰੀਕ ਨੂੰ ਵੀਰ ਜੀ, ਆਪਾਂ ਵੀ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਈਏ ਵੀ ਵੱਧ ਤੋਂ ਵੱਧ ਜਿੰਨੇ ਭੈਣ ਭਰਾ ਵੀਰ ਹਨਾ ਪਹੁੰਚਣ ਇੱਥੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣਾ 19 ਜਨਵਰੀ 2025 ਦਾ ਦਿਨ ਆਪਾਂ ਰੱਖਿਆ ਇਹ ਕਿਲ੍ਹੇ ਦੇ ਉਦਘਾਟਨ ਸੰਬੰਧੀ।
ਠੀਕ ਹੈ।
ਤਾਂ ਸਾਰੇ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਦੂਰੋਂ ਨੇੜਿਓਂ ਬਾਹਰੋਂ ਜਿੱਥੇ ਵੀ ਪਹੁੰਚ ਸਕਦੇ ਹਨ, ਸਾਰੇ ਆਉਣ ਅਤੇ ਇਸ ਸਮਾਗਮ ਵਿੱਚ ਆ ਕੇ ਆਪਣੀ ਹਾਜ਼ਰੀ ਲਗਵਾਉਣ।
ਲਗਵਾਉਣ, ਹਾਂਜੀ। 19 ਜਨਵਰੀ ਠੀਕ ਹੈ।
2025।
ਬਹੁਤ ਬਹੁਤ ਧੰਨਵਾਦ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।